ਪੰਜਾਬ ਦੀ ਧਰਤੀ ਦੇ ਉੱਤੇ ਦੋਸਤੋ, ਤੰਬਾਕੂ ਦੀ ਵਰਤੋਂ ਬਾਰੇ ਅੰਕੜੇ ਛਪੇ ਨੇ ਤੇ ਇਹ ਅੰਕੜੇ ਪੜ੍ਹ ਕੇ ਮੈਨੂੰ ਚਿੰਤਾ ਹੋਈ ਤੇ ਇਹ ਚਿੰਤਾ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਹਾਂ। ਉਹਨਾਂ ਅੰਕੜਿਆਂ ਦੇ ਮੁਤਾਬਕ, ਉਸ ਰਿਪੋਰਟ ਦੇ ਮੁਤਾਬਕ ਪੰਜਾਬ ਦੀ ਧਰਤੀ ਦੇ ਉੱਤੇ ਪੌਣੇ ਪੰਜ ਕਰੋੜ ਦਾ ਤੰਬਾਕੂ ਆ ਜਿਹੜਾ, ਤੇ ਤੰਬਾਕੂ ਨਾਲ ਸੰਬੰਧਿਤ ਜਿਹੜੀਆਂ ਆਈਟਮਾਂ ਨੇ ਉਹਨਾਂ ਦੀ ਜਿਹੜੀ ਵਰਤੋਂ ਆ, ਉਹ ਪੌਣੇ ਪੰਜ ਕਰੋੜ ਦੀ ਹਰ ਰੋਜ਼ ਹੁੰਦੀ ਹੈ। ਪੌਣੇ ਪੰਜ ਕਰੋੜ ਨੂੰ ਤੁਸੀਂ ਤੀਹ ਦੇ ਉੱਤੇ ਗੁਣਾ ਕਰ ਲਓ, ਮਹੀਨੇ ਦਾ ਖਰਚਾ ਨਿਕਲਿਆ ਹੋਊਗਾ, ਤੇ ਸਾਲ ਦਾ ਕਰ ਲਿਓ ਫਿਰ ਕਿੰਨਾ ਬਣੂਗਾ, ਇਹਦਾ ਹਿਸਾਬ ਕਿਤਾਬ ਲਾ ਲਿਓ। ਤੇ ਜਣੀ ਪੌਣੇ ਪੰਜ ਕਰੋੜ ਰੁਪਏ ਦੇ ਤੰਬਾਕੂ ਦੇ ਪ੍ਰੋਡਕਟ ਹੈ ਜਿਹੜੇ ਪੰਜਾਬ ਦੀ ਧਰਤੀ, ਜਿਹੜਾ ਪੰਜਾਬ ਬਹੁਤ ਛੋਟਾ ਸੂਬਾ ਹੈ ਤੇ ਪੰਜਾਬ ਦੀ ਜਿਹੜੀ ਬਣਤਰ ਹੈ, ਇੱਥੋਂ ਦੀ ਸਮਾਜਿਕ ਬਣਤਰ ਹੈ, ਇੱਥੋਂ ਦੀ ਧਾਰਮਿਕ ਬਣਤਰ ਹੈ ਜਿਹੜੀ, ਉਹ ਬਹੁਤ ਵਧੀਆ ਹੈਗੀ ਹੈ ਤੇ ਤੰਬਾਕੂ ਦੇ ਵਿਰੁੱਧ ਪ੍ਰਚਾਰ ਕਰਨ ਵਾਲਾ ਭਾਈਚਾਰਾ ਇੱਥੇ ਵਸਦਾ ਹੈ ਪੰਜਾਬ ਦੀ ਧਰਤੀ ਦੇ ਉੱਤੇ। ਪਰ ਫਿਰ ਵੀ ਇਸ ਧਰਤੀ ਦੇ ਉੱਤੇ ਪੌਣੇ ਪੰਜ ਕਰੋੜ ਦਾ ਤੰਬਾਕੂ ਹੈ ਜਿਹੜਾ ਇੱਕ ਦਿਹਾੜੀ 'ਚ ਜਣੀ ਬੀੜੀਆਂ, ਸਿਗਰਟਾਂ, ਜਰਦਾ, ਆ ਕੂਲਿਪ ਜਿਹਨੂੰ ਕਹਿੰਦੇ ਆ, ਤੇ ਪਤਾ ਨਹੀਂ ਹੋਰ ਕਿਹੜੇ ਕਿਹੜੇ ਪ੍ਰੋਡਕਟ ਨੇ, ਇਹ ਪੌਣੇ ਪੰਜ ਕਰੋੜ ਦੇ ਹਰ ਰੋਜ਼ ਦਿਹਾੜੀ ਦੇ ਵਿੱਚ ਸਾਡੇ ਜਿਹੜੇ ਨੌਜਵਾਨ ਹੈ, ਸਾਡੇ ਜਿਹੜੇ ਪੰਜਾਬ ਦੀ ਧਰਤੀ ਦੇ ਵਸਿੰਦੇ ਹੈ, ਉਹ ਪੌਣੇ ਪੰਜ ਕਰੋੜ ਦੇ ਤੰਬਾਕੂ ਦੇ ਪ੍ਰੋਡਕਟ ਜਿਹੜੇ ਹਰ ਰੋਜ਼ ਖਾ ਜਾਂਦੇ ਆ, ਪੀ ਜਾਂਦੇ ਆ, ਬੀੜੀਆਂ, ਸਿਗਰਟਾਂ, ਜਰਦਾ ਵਗੈਰਾ, ਇਹ ਸਾਰਾ ਕੁਛ। ਤੇ ਇਹ ਜਿਹੜੀ ਫੋਟੋ ਤੁਸੀਂ ਨਾਲ ਐਡਿਟ ਦੇਖ ਰਹੇ ਹੋ, ਇਸ ਫੋਟੋ ਦੇ ਵਿੱਚ ਵੀ ਇਹ ਮੈਂ ਕਿਸੇ ਜਿੰਮ ਤੋਂ ਫੋਟੋ ਲਾਹੀ ਹੈ। ਇਹ ਇਸ ਫੋਟੋ ਦੇ ਉੱਤੇ ਤੁਸੀਂ ਪੜ੍ਹ ਰਹੇ ਹੋ, ਇਹਦੇ 'ਚ ਲਿਖਿਆ ਵੀ ਇੱਥੇ ਆ ਨਾ ਸਿੱਟੋ ਤੁਸੀਂ ਆਪਦੀਆਂ ਜਿਹੜੀਆਂ ਆਹ ਥੈਲੀਆਂ ਜਿਹੀਆਂ ਹੁੰਦੀਆਂ ਕੂਲਿਪ ਵਾਲੀਆਂ ਤੇ ਹੋਰ ਜਿਹੜੇ ਪ੍ਰੋਡਕਟ ਨੇ। ਇਹ ਇੱਕ ਜਿੰਮ ਦੇ ਉੱਤੋਂ ਮੈਂ ਫੋਟੋ ਖਿੱਚੀ ਹੈ। ਜਿੰਮ ਦੇ ਵਿੱਚ ਉਹ ਮੁੰਡੇ ਜਾਂਦੇ ਹੁੰਦੇ ਆ ਸਾਡੇ ਨੌਜਵਾਨ, ਜਿਨ੍ਹਾਂ ਨੂੰ ਸਿਹਤ ਨਾਲ, ਸਰੀਰ ਨਾਲ ਪਿਆਰ ਹੁੰਦਾ ਹੈ। ਉਹ ਆਪਣੇ ਡੌਲੇ, ਛਾਤੀ, ਆਪਣੇ ਸਰੀਰ ਦੇ ਅੰਗਾਂ ਨੂੰ ਨਿਖਾਰਨ ਵਾਸਤੇ ਜਾਂਦੇ ਆ, ਮਜ਼ਬੂਤ ਕਰਨ ਵਾਸਤੇ ਜਾਂਦੇ ਆ, ਸਿਹਤ ਨੂੰ ਅੱਛੀ ਬਣਾਉਣ ਵਾਸਤੇ ਜਾਂਦੇ ਆ। ਤੇ ਜੇ ਜਿੰਮ ਦੇ ਮਾਲਕ ਨੂੰ ਜਿੰਮ ਦੇ ਮੱਥੇ ਦੇ ਉੱਤੇ ਜਾਂ ਉਹਦੇ ਬਾਥਰੂਮ ਦੇ ਉੱਤੇ ਐਡਾ ਵੱਡਾ ਇਹ ਬੋਰਡ ਲਾਉਣ ਲਈ ਉਹਨੂੰ ਮਜਬੂਰ ਹੋਣਾ ਪਿਆ, ਤਾਂ ਇਹ ਤੋਂ ਸਹਿਜੇ ਅੰਜ਼ਾਦ- ਅੰ- ਅੰਦਾਜ਼ਾ ਲੱਗ ਜਾਂਦਾ ਕਿ ਸੱਚਮੁੱਚ ਹੀ ਪੌਣੇ ਪੰਜ ਕਰੋੜ ਦਾ ਜਿਹੜਾ ਤੰਬਾਕੂ ਹੈ ਉਹ ਪੰਜਾਬ ਦੀ ਧਰਤੀ ਦੇ ਉੱਤੇ ਹਰ ਰੋਜ਼ ਵਰਤਿਆ ਜਾਂਦਾ ਹੋਏਗਾ, ਜੇ ਜਿੰਮ ਜਾਣ ਵਾਲੇ ਮੁੰਡੇ ਵੀ ਹਰ ਰੋਜ਼ ਫਲਸ਼ਾਂ ਭਰ ਦਿੰਦੇ ਨੇ ਇਹਦੇ ਨਾਲ, ਬੀੜੀਆਂ, ਸਿਗਰਟਾਂ ਜਾਂ ਕੂਲਿਪ ਦੀਆਂ ਜਿਹੜੀਆਂ ਪੁੜੀਆਂ ਜਿਹੀਆਂ ਹੁੰਦੀਆਂ, ਕੀ ਹੁੰਦੀਆਂ, ਇਹ ਸਾਰਾ ਕੁਝ ਸਿਲਸਿਲਾ। ਇਹ ਜਿੰਮ ਦੀ ਇੱਕ ਤਸਵੀਰ ਹੈ ਜਿਹੜੀ ਤੁਸੀਂ ਦੇਖ ਰਹੇ ਹੋ। ਤਾਂ ਇਸ ਕਰਕੇ ਮੈਂ ਬੇਨਤੀ ਕਰਨ ਲੱਗਿਆ ਕਿ ਭਾਵੇਂ ਇੱਥੇ ਸਾਡੇ ਕਾਨੂੰਨ ਵੀ ਬਣੇ ਹੋਏ ਨੇਗੇ ਸਿਗਰਟਾਂ ਨੂੰ ਰੋਕਣ ਲਈ ਤੇ ਹੋਰ, ਇਹ ਵੱਖਰੀ ਗੱਲ ਹੈ ਕਿ ਉਹਦੇ ਉੱਤੇ ਅਮਲ ਨਹੀਂ ਹੈ, ਪਰ ਅੰਕੜਿਆਂ ਦੇ ਮੁਤਾਬਕ ਜਿਹੜਾ ਹੈਗਾ, ਇੱਕ ਤਾਂ ਇਹ ਕਿ ਪਿਛਲੇ ਅੱਠ ਸਾਲਾਂ ਦੇ ਵਿੱਚ, ਮੇਰੇ ਕੋਲੇ ਅੰਕੜੇ ਨੋਟ ਕੀਤੇ ਹੋਏ ਨੇ ਕਿ ਪਿਛਲੇ ਅੱਠ ਸਾਲਾਂ ਦੇ ਵਿੱਚ ਜਿਹੜੀ ਸਰਕਾਰ ਨੂੰ ਜਿਹੜੀ ਖਪਤ ਹੋਈ ਹੈ ਇਹਦੀ, ਕਿੰਨੇ ਕਰੋੜ ਦੀ ਖਪਤ ਹੋਈ ਹੈ, ਪਿਛਲੇ ਅੱਠ ਸਾਲਾਂ ਦੇ ਅੰਕੜੇ ਛਪੇ ਹੈ, ਉਹ ਹੈਗੇ ਨੌ ਹਜ਼ਾਰ ਛੇ ਸੌ ਚੁਰਾਸੀ ਪੁਆਇੰਟ ਛੱਤੀ ਕਰੋੜ ਦੀ ਖਪਤ ਹੈ ਜਿਹੜੀ ਨਸ਼ਿਆਂ ਦੀ ਇੰਨੇ ਪੈਸਿਆਂ ਦੀ ਪਿਛਲੇ ਅੱਠ ਸਾਲਾਂ 'ਚ ਹੋਈ ਹੈ। ਤੇ ਸਰਕਾਰ ਨੂੰ ਜਿਹੜੀ ਕਮਾਈ ਹੋਈ ਹੈ ਜੀ ਐਸ ਟੀ ਰਾਹੀਂ, ਟੈਕਸ ਰਾਹੀਂ ਜਾਣੀ ਉਹ ਚਾਰ ਸੌ ਛਿਆਹਠ ਪੁਆਇੰਟ ਛਿਹੱਤਰ ਕਰੋੜ ਦਾ ਟੈਕਸ ਹੈ ਜਿਹੜਾ ਉਹ ਕਮਾਇਆ ਸਾਡੀ ਪੰਜਾਬ ਦੀ ਸਰਕਾਰ ਨੇ ਬੀੜੀਆਂ ਤੋਂ, ਸਿਗਰਟਾਂ ਤੋਂ, ਜਰਦੇ ਤੋਂ, ਆਹ ਤੰਬਾਕੂ ਵਾਲੇ ਪ੍ਰੋਡਕਟਾਂ ਤੋਂ। ਕਾਨੂੰਨ ਬਣਿਆ ਹੋਇਆ, ਉਹ ਕਾਨੂੰਨ ਦਾ ਨਾਂ ਹੈ ਸਿਗਰਟ ਐਂਡ ਅਦਰ ਤੰਬਾਕੂ ਪ੍ਰੋਡਕਟ ਐਕਟ। ਇਹ ਕਾਨੂੰਨ ਹੈ ਕਿ ਕੋਈ ਵੀ ਬੰਦਾ ਕਿਸੇ ਵੀ ਢੰਗ ਦੇ ਨਾਲ ਇਹ ਤੰਬਾਕੂ ਦੇ ਜਿਹੜੇ ਪ੍ਰੋਡਕਟ ਨੇ, ਬੀੜੀਆਂ ਸਿਗਰਟਾਂ ਦੀ ਐਡ ਨਹੀਂ ਕਰ ਸਕਦਾ, ਪ੍ਰਮੋਟ ਨਹੀਂ ਕਰ ਸਕਦਾ। ਕਾਨੂੰਨ ਬਣਿਆ ਹੋਇਆ। ਇਹ ਵੀ ਕਾਨੂੰਨ ਹੈਗਾ ਕਿ ਅਠਾਰਾਂ ਸਾਲ ਤੋਂ ਛੋਟਾ ਬੱਚਾ ਜਿਹੜਾ ਉਹ ਕਿਸੇ ਦੁਕਾਨ ਤੋਂ ਜਾ ਕੇ ਤੰਬਾਕੂ ਦਾ ਕੋਈ ਪ੍ਰੋਡਕਟ ਖਰੀਦ ਨਹੀਂ ਸਕਦਾ। ਪਰ ਅਸੀਂ ਬੀੜੀਆਂ ਦੇ ਖੋਖੇ, ਪਾਨ ਦੇ ਖੋਖੇ, ਪਾ ਪਾਨ ਮਸਾਲੇ ਵੇਖਦੇ ਹਾਂ, ਸ਼ਰੇਆਮ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਜਿਹੜਾ ਮਰਜ਼ੀ ਖਰੀਦ ਲੇ, ਉਹ ਖਰੀਦੀ ਜਾਂਦੇ ਨੇਗੇ ਤੇ ਕਰੋੜਾਂ ਦੇ ਵਿੱਚ ਤਾਂਹੀਓ ਇਹਦੀ ਸੇਲ ਹੋ ਰਹੀ ਹੈ ਡੇਲੀ, ਤੇ ਉਹ ਵਿਕ ਰਹੇ ਨੇ ਨਿੱਕੇ ਨਿੱਕੇ ਖੋਖਿਆਂ ਦੇ ਉੱਤੇ, ਵੱਡੇ ਪੱਧਰ ਦੀ ਇਹ ਸੇਲ ਹੁੰਦੀ ਹੈ। ਤਾਂ ਇਹਨੂੰ ਰੋਕਣ ਦੀ ਲੋੜ ਹੈ। ਤੇ ਇਹ ਕਾਨੂੰਨ ਹੈ ਜਿਹੜਾ ਉਸ ਵੇਲੇ ਫੇਲ ਹੋ ਜਾਂਦਾ ਹੈ ਜਦੋਂ ਆ ਅੰਕੜਿਆਂ ਦੇ ਮੁਤਾਬਕ ਅਠਾਈ ਪਰਸੈਂਟ ਜੀ ਐਸ ਟੀ ਹੈ ਜਿਹੜੀ ਇਹਦੇ ਉੱਤੇ ਲਾਉਂਦੀ ਹੈ ਸਰਕਾਰ, ਸਰਚਾਰਜ ਵੱਖਰਾ ਹੈ। ਤੇ ਫੇਰ ਕੀ ਹੁੰਦਾ ਹੈ, ਇਹ ਵੀ ਦੱਸਿਆ ਗਿਆ ਇਸ ਰਿਪੋਰਟ ਦੇ ਵਿੱਚ ਕਿ ਬੰਦੇ ਜਿਹੜੇ ਹੈਗੇ ਨੇਗੇ ਉਹ ਤੇਰਾਂ ਪਰਸੈਂਟ ਤੇ ਔਰਤਾਂ ਜ਼ੀਰੋ ਪੁਆਇੰਟ ਚਾਰ ਪਰਸੈਂਟ ਤੰਬਾਕੂ ਦੇ ਪ੍ਰੋਡਕਟਾਂ ਦੀ ਜਿਹੜੀ ਵਰਤੋਂ ਕਰਦੀਆਂ ਹੈ। ਹੁਣ ਮੈਂ ਦੱਸਿਆ ਕਿ ਵੀ ਇਹ ਸਿਗਰਟ ਵਿਰੋਧੀ ਤੇ ਤੰਬਾਕੂ ਵਿਰੋਧੀ ਕਾਨੂੰਨ ਵੀ ਬਣਿਆ ਹੋਇਆ ਵੀ ਇਹਨੂੰ ਕੋਈ ਪ੍ਰਮੋਟ ਨਹੀਂ ਕਰ ਸਕਦਾ, ਛੋਟਾ ਬੱਚਾ ਖਰੀਦ ਨਹੀਂ ਸਕਦਾ, ਪਰ ਚੱਲੀ ਸਭ ਕੁਛ ਜਾਂਦਾ ਹੈ। ਪ੍ਰਮੋਸ਼ਨ ਇੱਥੇ ਕਿਵੇਂ ਕੀਤੀ ਜਾਂਦੀ ਹੈ? ਇੱਥੇ ਜਿੱਥੇ ਅਸ਼ਲੀਲ ਗੀਤ ਅਸੀਂ ਸੁਣਦੇ ਹਾਂ ਰੋਜ਼, ਗੰਦੇ ਗੀਤ, ਗੰਦੀ ਸ਼ਬਦਾਵਲੀ ਵਾਲੇ ਜਾਂ ਵਹਿਮਾਂ ਭਰਮਾਂ 'ਚ ਡੋਬਣ ਵਾਲੇ ਗੀਤ, ਇਹੋ ਜਿਹੇ ਅਸੀਂ ਰੋਜ਼ ਹੀ ਸੁਣਦੇ ਹਾਂ। ਤਾਂ ਇੱਥੇ ਨਸ਼ਿਆਂ ਨੂੰ ਪ੍ਰਮੋਟ ਕਰਨ ਵਾਲੇ ਗੀਤ ਵੀ ਹੈ ਜਿਹੜੇ ਆਉਂਦੇ। ਹਰੇਕ ਗੀਤ ਦਾ ਕੋਈ ਨਾ ਕੋਈ ਮਕਸਦ ਹੁੰਦਾ ਹੈ। ਗੀਤ ਆਉਂਦੀ ਹੈ, ਫਿਲਮ ਆਉਂਦਾ ਹੈ, ਫਿਲਮਾਂ ਦੇ ਵਿੱਚ ਕਈ ਵਾਰੀ ਇਹੋ ਜਿਹੇ ਦ੍ਰਿਸ਼ ਵਿਖਾਏ ਜਾਂਦੇ ਨੇ ਜਿਹਦੇ ਵਿੱਚ ਸਿਗਰਟ ਪੀਣ ਦਾ ਦ੍ਰਿਸ਼ ਹੁੰਦਾ ਹੈ, ਕੋਈ ਬੀੜੀ ਜਰਦਾ ਲਾਉਣ ਦਾ ਦ੍ਰਿਸ਼ ਹੁੰਦਾ ਹੈ, ਜਾਂ ਫਿਰ ਜਿਹੜੇ ਆ ਸਾਡੇ ਗਾਣੇ ਹੁੰਦੇ ਨੇ, ਦੋ ਗਾਣੇ ਹੁੰਦੇ ਨੇ, ਇਹਨਾਂ ਦੇ ਵਿੱਚ ਵੀ ਨਸ਼ਿਆਂ ਨੂੰ ਕਿਵੇਂ ਪ੍ਰਮੋਟ ਕੀਤਾ ਜਾਂਦਾ ਹੈ। ਇਹ ਮੈਂ ਹੁਣ ਉਸ ਗਾਇਕ ਦਾ ਨਾਂ ਨਹੀਂ ਲੈਣਾ ਚਾਹੁੰਦਾ, ਬੜਾ ਸਤਿਕਾਰਯੋਗ ਹੈ, ਵੱਡੇ ਵੱਡੇ ਅਹੁਦਿਆਂ 'ਤੇ ਰਿਹਾ। ਉਹ ਆਪਣੀ ਦੋ ਗਾਣੇ ਗਾਏ ਉਹਨਾਂ ਨੇ ਇੱਕ ਬੀਬੀ ਦੇ ਨਾਲ, ਤੇ ਜਰਦਾ ਜਿਹੜਾ ਜਰਦੇ ਦੇ ਉੱਤੇ ਉਹਨਾਂ ਨੇ ਇੱਕ ਗੀਤ ਗਾਇਆ। ਉਹ ਗੀਤ ਸੀਗਾ ਕਿ ਤੇਲੂ ਰਾਮ ਦੀ ਹੱਟੀ ਦਾ ਮੋਹਰ ਛਾਪ ਜਰਦਾ ਕਿ ਜੋੜਾਂ ਵਿੱਚ ਬਹਿ ਗਿਆ ਜੱਟ ਦੇ। ਤੇ ਉਹ ਬੀਬੀ ਕਹਿੰਦੀ ਹੁੰਦੀ ਸੀ, ਪੋਲੀ ਜਿਹੀ ਪੁੜੀ ਦੇ ਅੰਦਰ ਖੌਰੇ ਕੀ ਪੌਣ ਪਤੰਦਰ, ਆਦਮੀ ਨੂੰ ਉੱਡਣ ਸਿਖਾਉਂਦਾ ਨਹੀਂ ਢੋਲੇ ਦੀਆਂ ਲਾਉਂਦਾ, ਜਦੋਂ ਮੈਂ ਜਰਦਾ ਮੂੰਹ ਵਿੱਚ ਪਾਉਂਦਾ ਨਹੀਂ ਢੋਲੇ ਦੀਆਂ ਲਾਉਂਦਾ। ਜਦੋਂ ਜਰਦਾ ਮੂੰਹ ਵਿੱਚ ਪਾਉਣ ਵਾਲਾ ਕੋਈ ਗਾਇਕ ਇਹ ਕਹੂਗਾ ਵੀ ਮੂੰਹ 'ਚ ਪਾਉਣ ਨਾਲ ਮੈਂ ਢੋਲੇ ਦੀਆਂ ਲਾਉਣ ਲੱਗ ਜਾਂਦਾ ਤੇ ਬੰਦਾ ਉੱਡਣ ਲੱਗ ਜਾਂਦਾ ਹੈ, ਤੇ ਤੇਲੂ ਰਾਮ ਦੀ ਹੱਟੀ ਦਾ ਮੋਹਰ ਛਾਪ ਜਰਦਾ ਬੜਾ ਵਧੀਆ ਹੈ, ਤਾਂ ਫਿਰ ਉਹਨਾਂ ਦਿਨਾਂ ਦੇ ਵਿੱਚ ਸਾਡੇ ਪੰਜਾਬ ਦੇ ਨੌਜਵਾਨਾਂ ਨੇ ਹੱਟੀਆਂ ਦੇ ਉੱਤੇ ਜਾ ਕੇ ਮੋਹਰ ਛਾਪ ਜਰਦਾ ਹੀ ਖਰੀਦਿਆ ਤੇ ਮੋਹਰ ਛਾਪ ਜਰਦੇ ਦੀ ਪੂਰੀ ਸਪਲਾਈ ਹੱਟੀਆਂ ਦੇ ਉੱਤੇ ਹੋਈ ਸੀ ਤੇ ਲੋਕ ਧੜਾ ਧੜ ਉਹਨੂੰ ਖਰੀਦ ਖਰੀਦ ਰਹੇ ਸੀਗੇ।
ਤਾਂ ਇਹ ਗਾਣਿਆਂ ਦੇ ਰਾਹੀਂ ਵੀ ਨਸ਼ਿਆਂ ਦਾ ਪ੍ਰਮੋਸ਼ਨ ਹੋ ਜਾਂਦਾ ਹੁੰਦਾ, ਉਹਨਾਂ ਨੂੰ ਪ੍ਰਮੋਟ ਕੀਤਾ ਜਾਂਦਾ, ਉਹਨਾਂ ਦਾ ਪ੍ਰਚਾਰ ਕੀਤਾ ਜਾਂਦਾ। ਤਾਂ ਅੱਜ ਲੋੜ ਹੈ ਕਿ ਜਦੋਂ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਚੱਲ ਰਿਹਾ, ਸਾਡੀ ਸਰਕਾਰ ਚਲਾ ਰਹੀ ਹੈ ਪੰਜਾਬ ਦੀ, ਉਹਦੇ ਵਿੱਚ ਤਾਂ ਫੋਕਸ ਜਿਹੜਾ ਕੀਤਾ ਹੋਇਆ ਸਿਰਫ ਤੇ ਸਿਰਫ ਚਿੱਟੇ ਤੇ ਕੀਤਾ ਹੋਇਆ। ਨਸ਼ੇ ਦੀ ਕੋਈ ਇੱਕ ਕਿਸਮ ਹੈ, ਚਿੱਟੇ ਦੀਆਂ ਹੀ ਕਿੰਨੀਆਂ ਕਿਸਮਾਂ ਨੇ, ਸਿੰਥੈਟਿਕ ਨਸ਼ਿਆਂ ਦੀਆਂ ਜਾਣੀ ਕਿੰਨੀਆਂ ਹੀ ਕਿਸਮਾਂ ਨੇ, ਮੈਂ ਉਹਨਾਂ ਦੇ ਨਾਂ ਨਹੀਂ ਗਿਣਨਾ ਚਾਹੁੰਦਾ ਇੱਥੇ। ਲਿਕੁਇਡ ਨਸ਼ੇ ਜਿਹੜੇ ਸ਼ਰਾਬ ਜਿਹਨੂੰ ਅਸੀਂ ਕਹਿੰਦੇ ਹਾਂ ਤਰਲ ਪਦਾਰਥ, ਸ਼ਰਾਬ ਵੀ ਕਿੰਨੀਆਂ ਕਿਸਮਾਂ ਦੀ ਹੈ, ਘਰਾਂ ਦੇ ਵਿੱਚ ਵੱਖਰੀ ਬਣਦੀ ਹੈ, ਸਰਕਾਰੀ ਸ਼ਰਾਬ ਵੱਖਰੀ ਹੈ, ਜਿਹੜੀ ਠੇਕਿਆਂ 'ਤੇ ਸਪਲਾਈ ਹੁੰਦੀ ਹੈ ਉਹਦੇ ਵਿੱਚ ਵੀ ਕਿੰਨੀਆਂ ਬ੍ਰਾਂਡ, ਕਿੰਨੀਆਂ ਕਿਸਮਾਂ ਨੇ। ਅਤੇ ਆਹ ਜਿਹੜੀ ਜ਼ਹਿਰੀਲੀ ਸ਼ਰਾਬ ਪੀ ਕੇ ਲੋਕ ਮਰ ਜਾਂਦੇ ਨੇ, ਜਿਹੜੀਆਂ ਥਿਨਰ ਤੋਂ ਪਤਾ ਨਹੀਂ ਕਾਹਦੇ ਕਾਹਦੇ ਤੋਂ ਬਣਾ ਲੈਂਦੇ ਨੇ ਉਹ, ਨਿੱਤ ਖਬਰ ਆਉਂਦੀ ਹੈ ਕਿਤੇ ਸੌ ਮਰ ਗਿਆ, ਕਿਤੇ ਡੇਢ ਸੌ ਮਰ ਗਿਆ, ਇਹੋ ਜਿਹੀਆਂ ਖਬਰਾਂ ਅਸੀਂ ਸੁਣਦੇ ਰਹਿੰਦੇ ਹਾਂ। ਉਹ ਵੱਖਰੇ ਨਸ਼ੇ ਨੇ। ਅਤੇ ਜਿਹੜੇ ਖੁਸ਼ਕ ਨਸ਼ੇ ਆ ਜਿਨ੍ਹਾਂ ਨੂੰ ਅਸੀਂ ਮੈਡੀਕਲ ਨਸ਼ੇ ਕਹਿੰਦੇ ਹਾਂ, ਵੱਖਰੇ ਹੈ, ਉਹ ਤਾਂ ਕਿਸੇ ਏਜੰਡੇ 'ਤੇ ਨਹੀਂ ਹੈਗੇ। ਭੰਗ, ਪੋਸਤ, ਇਹ ਵੱਖਰੇ ਨਸ਼ੇ, ਕਿੰਨੀਆਂ ਕੁਛ ਹੈ, ਮੇਰੇ ਨਾਲੋਂ ਜ਼ਿਆਦਾ ਜਾਣਦੇ ਹੋ। ਤੋ ਇਹਦੇ ਉੱਤੇ ਕਮੈਂਟ ਕਰਿਓ ਕਿ ਪੰਜਾਬ ਦੀ ਧਰਤੀ ਦੇ ਉੱਤੇ ਮੇਰੇ ਦੋਸਤੋ, ਜੇ ਪੌਣੇ ਪੰਜ ਕਰੋੜ ਦੇ ਤੰਬਾਕੂ ਦੇ ਪ੍ਰੋਡਕਟ ਇੱਥੇ, ਇਹ ਵੀ ਕਥਾ ਕਹਾਣੀਆਂ ਸਾਨੂੰ ਸਿੱਖਿਆ ਦੇਣ ਵਾਲੇ ਜਿਹੜੇ ਲੋਕ ਹੈ ਉਹ ਉਦਾਹਰਨਾਂ ਦੇ ਦੇ ਕੇ ਕਹਿੰਦੇ ਹੁੰਦੇ ਆ ਵੀ ਤੰਬਾਕੂ ਦੇ ਖੇਤ ਦੇ ਵਿੱਚੋਂ ਤਾਂ ਗੁਰੂ ਗੋਬਿੰਦ ਸਿੰਘ ਦਾ ਘੋੜਾ ਵੀ ਨਹੀਂ ਸੀ ਲੰਘਿਆ, ਇੰਨੀ ਭੈੜੀ ਗੰਦੀ ਚੀਜ਼ ਹੈ, ਇਹਨੂੰ ਮੂੰਹ 'ਚ ਨਹੀਂ ਪਾਉਣਾ ਚਾਹੀਦਾ। ਪਰ ਉਸੇ ਹੀ ਧਰਤੀ ਦੇ ਉੱਤੇ, ਉਸੇ ਹੀ ਧਰਤੀ ਦੇ ਉੱਤੇ ਜੇ ਪੌਣੇ ਪੰਜ ਕਰੋੜ ਦਾ ਜਿਹੜਾ ਤੰਬਾਕੂ ਹੈ, ਬੀੜੀਆਂ ਤੇ ਸਿਗਰਟਾਂ, ਜਰਦਾ ਰੋਜ਼ ਵਿਕਦਾ ਹੋਵੇ, ਤਾਂ ਇਹ ਮਿੱਤਰੋ ਫਿਰ ਸੋਚ ਚਿੰਤਾ ਵਾਲੀ ਗੱਲ ਹੈ, ਸੋਚਣ ਵਾਲੀ ਗੱਲ ਹੈ। ਇਹਦੇ ਉੱਤੇ ਸੋਚੇ ਬੰਦ ਕਿਵੇਂ ਹੋਵੇ। ਹੈ ਤੇ ਇੱਕ ਮਾਨਸਿਕ ਰੋਗ ਹੈ, ਨਸ਼ੇ ਹੈ ਜਿਹੜੇ ਮਾਨਸਿਕ ਰੋਗ ਜਿਹੜੇ ਉਹਨਾਂ ਦਾ ਪੱਧਰ ਹੁੰਦਾ ਹੈ। ਕੋਈ ਤੇ ਫਿਰ ਹਸਪਤਾਲਾਂ 'ਚ ਦਾਖਲ ਕਰਾਉਣ ਵਾਲੇ ਬਣ ਜਾਂਦੇ ਨੇ ਮਰੀਜ਼, ਅਤੇ ਕਈ ਜਿਹੜੇ ਮਾੜੇ ਮੋਟੇ ਕੋਈ ਡਿਪਰੈਸ਼ਨ ਦੇ ਵਿੱਚ, ਕੋਈ ਥਕਾਵਟ ਦਾ ਬਹਾਨਾ ਲਾ ਕੇ, ਕੋਈ ਕਿਵੇਂ ਇਹਨਾਂ ਨਸ਼ਿਆਂ ਦੀ ਵਰਤੋਂ ਕਰਦੇ ਹੈ। ਸ਼ਰਾਬ ਦੀ ਵਰਤੋਂ ਵੀ ਐਵੇਂ ਕਰਦੇ ਲੋਕ, ਬੀੜੀਆਂ ਸਿਗਰਟਾਂ ਦੀ ਵੀ ਐਵੇਂ ਕਰਦੇ ਹੈ। ਤਾਂ ਇਹਨਾਂ ਤੋਂ ਕਿਵੇਂ ਬਚਿਆ ਜਾਏ, ਕਿਵੇਂ ਬਚਿਆ ਜਾਵੇ ਇਹਨਾਂ ਗੱਲਾਂ ਤੋਂ, ਇਹਦੇ ਉੱਤੇ ਇੱਕ ਚਰਚਾ ਛੇੜਨ ਦੀ ਲੋੜ ਹੈ। ਅਤੇ ਉਸ ਚਰਚਾ ਦੇ ਵਿੱਚੋਂ ਜੇ ਕੋਈ ਸਾਰਥਕ ਨਤੀਜਾ ਨਿਕਲ ਸਕੇ ਤੇ ਇਹ ਪੰਜਾਬ ਦੀ ਧਰਤੀ, ਸਾਡੇ ਹਿੰਦੁਸਤਾਨ ਦੀ ਧਰਤੀ ਹੈ, ਜੇ ਇਸ ਸਮੋਕਿੰਗ ਜਿਹਨੂੰ ਕਿਹਾ ਜਾਂਦਾ ਹੈ, ਸਿਗਰਟਾਂ ਤੋਂ, ਬੀੜੀਆਂ ਤੋਂ, ਜਰਦੇ ਤੋਂ ਅਤੇ ਹੋਰ ਆ ਜਿਹੜੇ ਹੁੰਦੇ ਆ ਆ ਪਾਨ ਮਸਾਲੇ ਕਿਹਾ ਜਾਂਦਾ, ਉਹ ਕੁਰਲੀਆਂ ਮਾਰੀ ਜਾਂਦੇ ਨੇ ਕੰਧਾਂ 'ਤੇ। ਇੱਕ ਦੋਸਤ ਨੇ ਚੁਟਕਲਾ ਸੁਣਾਇਆ, ਕਹਿੰਦੇ ਕੋਈ ਬੰਦਾ ਸੀਗਾ ਅਤੇ ਉਹ ਚਲਿਆ ਗਿਆ ਲਖਨਊ ਦੇ ਵਿੱਚ, ਉਹਨੇ ਜਾ ਕੇ ਦੇਖਿਆ ਵੀ ਲਖਨਊ ਕੀ ਕੀ ਖਾਸ ਚੀਜ਼ ਹੈ, ਦੇਖੀਏ ਤਾਂ ਸਹੀ। ਰੇਲਵੇ ਸਟੇਸ਼ਨ 'ਤੇ ਉਤਰਿਆ ਅਤੇ ਉਤਰ ਕੇ ਵੇਖਿਆ ਵੀ ਕੰਧਾਂ ਚਾਰ ਚੁਫੇਰੇ ਕੁਰਲੀਆਂ ਮਾਰ ਮਾਰ ਕੇ ਉਹ ਪਾਨ ਮਸਾਲੇ ਨਾਲ ਭਰੀਆਂ ਪਈਆਂ। ਅਤੇ ਉਹਨੇ ਦੇਖਿਆ ਕਿ ਅੱਛਾ, ਇਸੇ ਕਰਕੇ ਇਹਨੂੰ ਕਹਿੰਦੇ ਹੈਗੇ ਵੀ ਇਹ ਨਵਾਬਾਂ ਦਾ ਸ਼ਹਿਰ ਹੈ, ਕਿਵੇਂ ਕੰਧਾਂ ਲਾਲ ਕੀਤੀਆਂ ਪਈਆਂ। ਤਾਂ ਉਹਨੇ ਸੋਚਿਆ ਮੈਂ ਵੀ ਆਪਦੇ ਪਿੰਡ ਨੂੰ ਜਾ ਕੇ, ਆਪਦੇ ਸ਼ਹਿਰ ਨੂੰ ਜਾ ਕੇ ਫਿਰ ਲਖਨਊ ਬਣਾਊਂਗਾ। ਕਹਿੰਦੇ ਉਹਨੇ ਉੱਥੋਂ ਪਾਨਾਂ ਦਾ ਇੱਕ ਟੋਕਰਾ ਖਰੀਦ ਲਿਆ ਅਤੇ ਘਰੇ ਆ ਕੇ ਟੋਕਰਾ ਰੱਖਿਆ, ਮੂੰਹ 'ਚ ਇੱਕ ਪਾਨ ਪਾਇਆ ਕਰੇ ਅਤੇ ਕੁਰਲੀ ਜਾ ਕੇ ਕਦੇ ਕਿਸੇ ਦੇ ਘਰ ਮੂਹਰੇ, ਕਦੇ ਕਿਸੇ ਦੇ ਘਰ ਮੂਹਰੇ ਉਹ ਮਾਰਨ ਲੱਗ ਗਿਆ ਜਾ ਕੇ ਪਿਚਕਾਰੀਆਂ।
ਤੇ ਲੋਕ ਜਦੋਂ ਉਹਦੇ ਨਾਲ ਲੜੇ ਵੀ ਇਹ ਕੀ ਤੂੰ ਪਾਗਲਪਣ ਕਰ ਰਿਹਾ, ਤੂੰ ਪਿਚਕਾਰੀਆਂ ਮਾਰ-ਮਾਰ ਕੇ ਕੰਧਾਂ ਖਰਾਬ ਕਰੀ ਜਾਂਦਾ, ਤਾਂ ਉਹਨੇ ਲੋਕਾਂ ਨੂੰ ਕਿਹਾ, ਤੁਹਾਨੂੰ ਅਕਲ ਨਹੀਂ ਹੈ, ਮੈਂ ਤਾਂ ਕਹਿੰਦਾ ਆਪਣੇ ਸ਼ਹਿਰ ਨੂੰ ਲਖਨਊ ਬਣਾਉਣ ਲੱਗਿਆ ਸੀ, ਤੁਹਾਨੂੰ ਨਹੀਂ ਪਸੰਦ ਤੇ ਨਾ ਸਹੀ, ਮੈਂ ਤੇ ਲਖਨਊ ਬਣਾਉਣ ਦੀ ਕੋਸ਼ਿਸ਼ ਕਰ ਰਿਹਾ। ਤਾਂ ਦੋਸਤੋ, ਇਹ ਗੱਲ ਹੈ ਜਿਹੜੀ ਭਾਵੇਂ ਇੱਕ ਚੁਟਕਲੇ ਵਰਗੀ ਹੈ, ਪਰ ਇਹ ਗੱਲ ਸੱਚ ਹੈ ਕਿ ਸਾਡੇ ਹਿੰਦੁਸਤਾਨ ਦੇ ਰੇਲਵੇ ਸਟੇਸ਼ਨ, ਬੱਸ ਅੱਡੇ, ਥਾਂ ਥਾਂ ਦੇ ਉੱਤੇ ਅਸੀਂ ਵੇਖਦੇ ਹਾਂ ਕਿ ਕੰਧਾਂ ਵੀ ਲਾਲ ਕੀਤੀਆਂ ਪਈਆਂ ਕੁਰਲੀਆਂ ਮਾਰ-ਮਾਰ ਕੇ, ਜਾਂ ਆਹ ਰੇਹੜੀਆਂ ਲਾਉਣ ਵਾਲੇ ਸਾਡੇ ਭਰਾ ਜਿਹੜੇ ਹੈਗੇ ਪ੍ਰਵਾਸੀ ਮਜ਼ਦੂਰ, ਉਹ ਵੀ ਕਈ ਵਾਰੀ ਇਹ ਬੀੜੀਆਂ, ਸਿਗਰਟਾਂ, ਜਰਦਾ ਉਹਨਾਂ ਦੀ ਵਰਤੋਂ ਕਰਦੇ ਹੈਗੇ। ਤੇ ਹਰਿਆਣੇ ਦਾ ਨੰਬਰ ਸਾਡੇ ਨਾਲੋਂ ਉੱਤੇ ਹੈ, ਪੰਜਾਬ ਦਾ ਤਾਂ ਸਭ ਤੋਂ ਘੱਟ ਹੈ। ਇਹ ਵੀ ਦੱਸ ਦੇਣਾ ਚਾਹੁੰਦਾ ਮੈਂ ਕਿ ਇਸ ਤੰਬਾਕੂ ਦੇ ਪ੍ਰੋਡਕਟਾਂ ਦੀ ਵਰਤੋਂ ਦੇ ਵਿੱਚ ਯੂਪੀ, ਹਰਿਆਣਾ, ਉੱਧਰਲੀਆਂ ਸਟੇਟਾਂ ਜਿਹੜੀਆਂ ਹੈਗੀਆਂ, ਉੱਥੇ ਜ਼ਿਆਦਾ ਵਰਤੋਂ ਹੁੰਦੀ ਹੈਗੀ ਇਸ ਦੀ, ਤੇ ਸਾਡਾ ਨੰਬਰ ਸਭ ਤੋਂ ਥੱਲੇ ਹੈ। ਪਰ ਸਾਡੇ ਸੂਬੇ ਦੇ ਵਿੱਚ ਵੀ ਪੌਣੇ ਪੰਜ ਕਰੋੜ ਰੁਪਏ ਦਾ ਹਰ ਰੋਜ਼ ਦਾ ਇਹ ਤੰਬਾਕੂ ਦਾ ਜਿਹੜਾ ਪ੍ਰੋਡਕਟ ਹੈਗਾ, ਬੀੜੀਆਂ, ਸਿਗਰਟਾਂ, ਜਰਦਾ ਵਰਤਿਆ ਜਾਂਦਾ ਹੈ। ਇਹ ਤੋਂ ਨਿਜਾਤ ਪਾਉਣ ਦੀ ਲੋੜ ਹੈ, ਇਹਨੂੰ ਛੱਡਣ ਦੀ ਲੋੜ ਹੈ। ਇਹ ਸਿਰਫ ਇੱਕ ਮਾਨਸਿਕ ਰੋਗ ਹੈ, ਇਹ ਸਿਰਫ ਇੱਕ ਆਦਤ ਹੈ, ਇਹਨੂੰ ਛੱਡਿਆ ਜਾ ਸਕਦਾ ਹੈ, ਇਹਨੂੰ ਬਦਲਿਆ ਜਾ ਸਕਦਾ ਹੈ। ਤੇ ਆਓ ਰਲ ਕੇ ਇਹਦੇ ਉੱਤੇ ਕੋਈ ਸਾਂਝੀ ਰਾਏ ਬਣਾਈਏ ਤੇ ਪੰਜਾਬ ਦੀ ਜਵਾਨੀ ਨੂੰ ਇਸ ਕੋਹੜ ਤੋਂ ਆਪਾਂ ਮੁਕਤ ਕਰਾਈਏ ਤੇ ਸਰਕਾਰਾਂ ਨੂੰ ਵੀ ਮਜਬੂਰ ਕਰੀਏ ਕਿ ਜੇ ਉਹਨਾਂ ਨੇ ਜੀ ਐਸ ਟੀ ਲੈਣੀ ਹੈ, ਜੇ ਉਹਨਾਂ ਨੇ ਟੈਕਸ ਲੈਣੇ ਆ, ਉਹ ਕਿਸੇ ਹੋਰ ਢੰਗ ਨਾਲ, ਹੋਰ ਰੂਪ ਦੇ ਵਿੱਚ ਲੋਕਾਂ ਤੋਂ ਲੈ ਲੈਣ, ਪਰ ਇਸ ਗੰਦੀ ਬਿਮਾਰੀ ਜਿਹਦੇ ਨਾਲ ਕੈਂਸਰ ਵੀ ਹੋ ਜਾਂਦਾ ਹੈ, ਉਹ ਕੈਂਸਰ ਹੁੰਦਾ ਹੈ ਤੇ ਫਿਰ ਸਿਗਰਟਾਂ ਦੀ ਕਮਾਈ ਨਾਲ ਹੀ ਕੈਂਸਰ ਵਾਲਿਆਂ ਦਾ ਇਲਾਜ ਵੀ ਕਰਾਇਆ ਜਾਂਦਾ ਹੈ ਸਰਕਾਰੀ ਹਸਪਤਾਲਾਂ ਦੇ ਵਿੱਚ, ਵੀ ਸਿਗਰਟ ਦੇ ਵਿੱਚੋਂ ਇੰਨੇ ਜੀ ਐਸ ਟੀ ਅਸੀਂ ਬਚਾ ਲਈ ਆ, ਇੱਧਰ ਇਲਾਜ ਲਈ ਦੇ ਦਿਓ। ਜਾਣੀ ਪਹਿਲਾਂ ਲੋਕਾਂ ਨੂੰ ਬਿਮਾਰ ਕਰੋ, ਕੈਂਸਰ ਕਰੋ, ਫਿਰ ਉਸੇ ਦੀ ਕਮਾਈ ਨਾਲ ਫਿਰ ਕੈਂਸਰ ਦਾ ਇਲਾਜ ਕਰੋ। ਇਹੋ ਜਿਹੀਆਂ ਜਿਹੜੀਆਂ ਹੈਗੀਆਂ ਗਲਤ ਨੀਤੀਆਂ ਸਾਡੇ ਪੰਜਾਬ ਦੀ ਧਰਤੀ ਦੇ ਉੱਤੇ ਚੱਲ ਰਹੀਆਂ, ਇਹਨਾਂ ਨੂੰ ਬੰਦ ਕਰਨ ਦੀ ਲੋੜ ਹੈ, ਇਹਨਾਂ ਨਸ਼ਿਆਂ ਨੂੰ ਬੰਦ ਕਰਨ ਦੀ ਲੋੜ ਹੈ। ਜੇ ਗੱਲ ਚੰਗੀ ਲੱਗੇ ਤਾਂ ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰ ਦਿਓ, ਇਹ ਮੇਰੀ ਤੁਹਾਨੂੰ ਬੇਨਤੀ ਹੈ ਹੱਥ ਜੋੜ ਕੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ।